ਸੋਸ਼ਲ ਮੀਡੀਆ ਤੇ ਸਿੱਖੀ ਖਿਲਾਫ ਪ੍ਰਚਾਰ ਕਰਨ ਵਾਲਿਆਂ ਨੂੰ ਸਿੱਖ ਨੌਜਵਾਨ ਸੋਸ਼ਲ ਮੀਡੀਆ ਦੇ ਜਰੀਏ ਹੀ ਦੇਣ ਜਵਾਬ - ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ। ਵਿਰਸਾ ਸਿੰਘ ਵਲਟੋਹਾ ਕਰ ਰਹੇ ਹਨ ਬਹੁਤ ਹੀ ਨੀਚੇ ਪੱਧਰ ਦੀ ਰਾਜਨੀਤੀ, ਨਹੀਂ ਦੇਵਾਂਗੇ ਉਹਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ - ਗਿਆਨੀ ਹਰਪ੍ਰੀਤ ਸਿੰਘ।
ਕਰਵਾਈ ਗਈ ਹੈ ਔਰ ਨੌਜਵਾਨ ਜਿਹੜੇ ਨੇ ਇਸ ਵਿਚਾਰ ਗੋਸ਼ਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਮੇਰੇ ਤੋਂ ਇਲਾਵਾ ਹੋਰ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਆਪਣੇ ਪੰਥਕ ਵਿਚਾਰ ਰੱਖੇ ਨੇ। ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਔਰ All India Sikh Student Federation ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਨੌਜਵਾਨਾਂ ਦੇ ਰੂਬਰੂ ਹੋਣ ਦਾ ਜਿਹੜਾ ਉਹ ਮਾਣ ਬਖਸ਼ਿਆ, ਮੌਕਾ ਬਖਸ਼ਿਆ।
ਸਿੰਘ ਸਾਹਿਬ, ਜੋ ਅੱਜਕੱਲ ਕੰਟਰੋਵਰਸੀ ਚੱਲ ਰਹੀ ਹੈ, ਉਹਦੇ ਤੇ ਤੁਹਾਡੇ ਤੇ ਆਰੋਪ ਬੜੇ ਲੱਗ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਛੱਡੋ ਜੀ, ਆਰੋਪ ਲਾਉਣ ਵਾਲੇ ਜਿਹੜੇ ਆ ਜਿੰਦਾਬਾਦ ਰਹਿਣ, ਕੋਈ ਗੱਲ ਨਹੀਂ।
ਸਿੰਘ ਸਾਹਿਬ, ਉਹ ਬਕਾਇਦਾ ਤੌਰ ਦੇ ਉੱਤੇ ਕਿਰਦਾਰ ਉੱਤੇ ਗੱਲ ਕਰ ਰਹੇ ਨੇ ਕਿ ਤੁਸੀਂ ਬਹਿਰੀਨ ਗਏ, ਉੱਥੇ ਇੱਕ ਮਹਿਲਾ ਪੀਏ ਨੂੰ ਰੱਖਿਆ ਗਿਆ।
ਮੈਂ 4 ਮਹੀਨੇ ਕਹਿੰਦੇ ਪਹਿਲਾਂ ਗਿਆ, ਜੇ 4 ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ ਹੀ ਛੱਡ ਦਾਂਗਾ, ਜੇ ਸੱਚਾ ਹੋਵੇ ਤਾਂ। ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਣ ਦਿਓ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ।
ਪਰ ਕਾਰਨ ਕੀ ਹੈ?
ਸਿੰਘ ਸਾਹਿਬ, ਜਿਸ ਤਰ੍ਹਾਂ ਸਿੱਖ ਸਿਧਾਂਤਾਂ ਨੂੰ ਬਾਰ-ਬਾਰ ਤਰੋੜਿਆ ਮਰੋੜਿਆ ਜਾਂਦਾ, ਉਹਨਾਂ ਦੀ ਰਾਖੀ ਵਾਸਤੇ ਹੁਣ ਭਵਿੱਖ ਵਿੱਚ ਕੀ ਯਤਨ ਕੀਤੇ ਜਾਣੇ ਚਾਹੀਦੇ ਨੇ ਤੇ ਕੀ
ਕਾਰਨ ਕੀ ਹੈ?
ਭਵਿੱਖ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਨਾਲ ਕਾਫਲਾ ਬਣਾ ਕੇ ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਹੈ।
ਕਰੋਗੇ?
ਅਸੀਂ ਹੁਣ ਏਜੰਡੇ ਦੀ ਗੱਲ ਕਰਾਂਗੇ, ਅਸੀਂ ਹੁਣ ਨੌਜਵਾਨਾਂ ਨੂੰ ਲਾਮਬੱਧ ਕਰਾਂਗੇ, ਅਸੀਂ ਆਪਣੇ ਸਿਧਾਂਤਾਂ ਔਰ ਪਰੰਪਰਾਵਾਂ ਦੀ ਰਾਖੀ ਲਈ ਜਦੋਜਹਿਦ ਕਰਾਂਗੇ ਔਰ 2 ਤਰੀਕ ਦਾ ਹੁਕਮਨਾਮਾ ਜਿਹੜਾ ਉਹ ਇਨ ਬਿਨ ਲਾਗੂ ਕਰਾਉਣ ਲਈ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ।
ਅੱਛਾ, ਉਹ ਸਿੰਘ ਸਾਹਿਬ, ਉਹ ਕਹਿ ਰਹੇ ਨੇ ਕਿ 1986 ਦੇ ਵਿੱਚ ਵੀ ਇਸ ਤਰ੍ਹਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਤੇ ਉਹਨੂੰ ਬਾਅਦ ਚ ਬਦਲ ਦਿੱਤਾ ਗਿਆ।
ਸਿੰਘ ਸਾਹਿਬ, ਸੋਸ਼ਲ ਮੀਡੀਆ ਤੇ
ਇਹ ਹੁਕਮਨਾਮੇ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ 2 ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜ੍ਹੀ ਹੈ।
ਜਿਹੜਾ 1999 ਦਾ ਹੁਕਮਨਾਮਾ ਬਦਲਿਆ, ਜਿਹੜਾ ਇਹਨਾਂ ਨੇ
ਸਿੰਘ ਸਾਹਿਬ, ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀਆਂ
ਇਹ ਜਿਹੜਾ ਸਰ ਵਾਇਰਲ ਹੋ
ਮਤਾ ਬਦਲਿਆ
ਚਰਚਾਵਾਂ ਚੱਲਦੀਆਂ ਪਈਆਂ।
ਰਿਹਾ।
ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ 1999 ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ, ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਏਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਸੋਹਣਾ ਜਿਹੜਾ ਮਤਾ ਪਾਇਆ, ਲੇਕਿਨ ਥੋੜ੍ਹੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ ਇਹ ਤਾਂ ਰੱਦ ਕਰ ਦਿੱਤਾ ਹੈ, ਮਤਲਬ ਵਧੀਆ ਚੀਜ਼ ਨੂੰ ਰੱਦ ਕਰ ਦਿੱਤਾ।
ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ, ਸੇਵਾ ਕਰ ਲਈਏ ਕੌਮ ਦੀ, ਇਹੀ ਬਹੁਤ ਹੈ।
ਜਥੇਦਾਰ ਸਾਹਿਬ, ਵਾਇਰਲ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਆ, ਉਹ ਕੀ ਕਹਿ ਰਹੇ ਤੁਸੀਂ?
ਬਸ ਇਹੋ ਅਪੀਲ ਕੀਤੀ ਹੈ ਕਿ 15-20 ਮਿੰਟ ਅੱਧਾ ਘੰਟਾ ਕੌਮ ਦੇ ਲੇਖੇ ਆਪਣੇ ਮੋਬਾਈਲ ਤੇ ਲਾਇਆ ਕਰੋ। 7-7 8-8 ਘੰਟੇ ਵੀ ਬੈਠਦਾ ਨੌਜਵਾਨ, 15-20 ਮਿੰਟ ਅੱਧਾ ਘੰਟਾ ਲਾਤਾ ਤੇ ਮੈਨੂੰ ਲੱਗਦਾ ਕਿ ਪੋਜ਼ਿਟਿਵ ਹੋਏਗਾ।
ਸਿੰਘ ਸਾਹਿਬ, ਤੁਸੀਂ ਕਹਿ ਰਹੇ ਕਿ ਉਹ ਚਿੱਕੜ ਸੁੱਟਣ ਦਾ ਕੰਮ ਕਰਦੇ ਨੇ, ਅਸੀਂ ਹੁਣ ਜਵਾਬ ਨਹੀਂ ਦੇਣਾ ਉਸ ਚੀਜ਼
ਕੀ ਕਰੇ?
ਨਹੀਂ, ਹੁਣ ਕੋਈ ਜਵਾਬ ਨਹੀਂ ਦੇਣਾ।
ਦਾ।
ਹੁਣ ਅਸੀਂ ਜੀ ਆਪਣਾ ਚੱਲਣਾ ਮਸਤ ਹੋ ਕੇ, ਹੁਣ ਹਾਥੀ ਨੇ ਹੁਣ ਚੱਲਣਾ ਮਸਤ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਜਥੇਦਾਰ ਸਾਹਿਬ?
ਅਗਲੇ ਪ੍ਰੋਗਰਾਮ ਕੀ ਨੇ ਹੁਣ ਜੀ?
ਅਗਲਾ ਪ੍ਰੋਗਰਾਮ?
ਅਗਲੇ ਪ੍ਰੋਗਰਾਮ ਕੀ ਨੇ?
ਅਗਲੇ ਪ੍ਰੋਗਰਾਮ ਆ ਨੌਜਵਾਨ ਬੈਠੇ ਆ, ਉਹ ਉਲੀਕਣਗੇ, ਜਿੱਥੇ ਜਿੱਥੇ ਉਲੀਕਣਗੇ ਉੱਥੇ ਉੱਥੇ ਜਾਵਾਂਗੇ।
ਬੋਲੇ ਸੋਨਿਹਾ।
ਗੱਲ ਹੋਈ ਹੈ ਕਿ ਸਤਿ ਸ੍ਰੀ ਅਕਾਲ। ਪੰਜ ਪਿਆਰੇ ਸਾਹਿਬ ਜਦੋਂ ਮੌਜੂਦ ਸੀ ਤੇ ਤੁਸੀਂ ਉੱਥੇ ਵੀ ਜਿਹੜਾ ਹੈਗਾ ਕਿ ਮਰਿਆਦਾ ਦਾ।
ਮੈਂ ਉਹ ਸਾਰੀ ਮੀਡੀਆ ਦੇ ਵਿੱਚ ਸੰਗਤ ਨੇ ਦੇਖਿਆ ਜੀ, ਪੰਥ ਨੇ ਦੇਖਿਆ, ਪੰਥ ਕਹਦੇ ਗਲਤ ਹੋਇਆ ਤੇ ਠੀਕ।
ਸਿੰਘ ਸਾਹਿਬ, ਇੱਕ ਹੋਰ ਸਵਾਲ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਭਵਿੱਖ ਵੇਖਦੇ ਹੋ ਤੁਸੀਂ?
ਫਿਲਹਾਲ ਤਾਂ ਕੋਈ ਭਵਿੱਖ ਨਜ਼ਰ ਨਹੀਂ ਆਉਂਦਾ ਜੀ।
ਟੋਲੇ ਦਾ ਕੀ ਭਵਿੱਖ ਵੇਖਦੇ ਹੋ?
ਕੱਲ ਟੋਲੇ ਦਾ ਤਾਂ ਕੋਈ ਭਵਿੱਖ ਨਹੀਂ ਹੈ ਜੀ, ਉਹ ਤਾਂ ਅੱਜ ਵੀ ਗਿਆ ਤੇ ਕੱਲ ਵੀ ਗਿਆ।
ਭਰਤੀ 33 ਲੱਖ ਜਿਹੜੀ ਭਰਤੀ ਹੈ,
ਪਰ ਸਿੰਘ ਸਾਹਿਬ ਹਮੇਸ਼ਾ ਇੱਕ
ਅਕਾਲੀ ਦਲ ਨੂੰ ਜੇ ਨੌਜਵਾਨਾਂ ਨੇ ਚੁੱਕ ਲਿਆ ਤੇ ਫਿਰ ਅਕਾਲੀ ਦਲ ਦਾ ਭਵਿੱਖ ਸੁਨਹਿਰੀ ਹੈ।
33 ਲੱਖ ਭਰਤੀ ਜਿਹੜੀ ਹੈ ਜੀ, 33 ਲੱਖ ਜਿਹੜੀ ਭਰਤੀ ਹੈ ਉਹ ਬੋਗਸ ਹੈ।
33 ਲੱਖ ਭਰਤੀ ਕਰ।
ਹੁਣ ਜਿਹੜਾ ਅਗਲਾ ਉਹ ਪ੍ਰਧਾਨ ਚੁਣਨ ਲਈ ਉਤਾਵਲੇ ਹੋਣਗੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਆਪ ਹੈਰਾਨ ਹਾਂ ਜੀ। ਮੈਂ ਅੱਗੇ ਕਿਹਾ ਸੀ ਪਿੰਡ ਦੇ ਵਿੱਚ 30 ਵੋਟਾਂ ਪਈਆਂ, ਕਹਿੰਦੇ ਜੀ ਇਸ 500 ਬੰਦਾ ਇੱਥੇ ਭਰਤੀ ਕਰ ਲਿਆ। ਉਹ ਜਿਹੜੇ ਪਿੰਡ 'ਚ 30 ਵੋਟਾਂ ਪਈਆਂ, ਉੱਥੇ 500 ਬੰਦੇ ਦੀ ਭਰਤੀ ਕਿਵੇਂ ਹੋ ਗਈ ਹੈ? ਬੜੀ ਹੈਰਾਨੀ ਵਾਲੀ ਗੱਲ ਹੈ।
ਪਰ ਤੁਹਾਨੂੰ ਖੁਸ਼ੀ ਨਹੀਂ ਹੋ ਰਹੀ ਕਿ 33 ਲੱਖ ਬੰਦਾ ਭਰਤੀ ਹੋ ਗਿਆ ਨਾ?
ਖੁਸ਼ੀ ਹੋ ਰਹੀ ਹੈ, ਜੇ 33 ਲੱਖ ਭਰਤੀ ਹੋਈ ਹੁੰਦੀ ਤੇ 18 ਲੱਖ ਵੋਟ ਪਈ ਹੈ, ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ, ਜੇ ਤੇ 36 ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ।
ਤੇ ਪਰ
ਸਿੰਘ ਸਾਹਿਬ, ਤੁਸੀਂ ਅਕਾਲੀ ਦਲ ਦਾ
ਸਾਹਿਬ, ਅਕਾਲ ਤਖਤ
ਹੋ ਸਕਦਾ ਕਾਲ
ਪ੍ਰਧਾਨ ਅੱਜ ਵੀ ਬਣਨਾ ਚਾਹੁੰਦੇ ਹੋ ਕਿ ਨਹੀਂ?
ਨਹੀਂ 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 ਜੀ, ਕੋਈ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੈਂ ਸਿਰਫ ਸੇਵਾਦਾਰੀ ਰਹਿਣਾ ਚਾਹੁੰਦਾ।
ਸਿੰਘ ਸਾਹਿਬ, ਅਕਾਲ ਤਖਤ ਸਾਹਿਬ ਦੇ ਅਸੀਲ ਤੋਂ ਤੁਸੀਂ
ਹੋ ਸਕਦਾ
ਹਾਂਜੀ, ਨਹੀਂ,
ਅਕਾਲ ਤਖਤ ਸਾਹਿਬ ਦੇ ਅਸੀਲ ਤੋਂ ਤੁਸੀਂ ਅਕਾਲੀ ਦਲ ਨੂੰ ਤਗੜੇ ਹੋਣ ਦੀ ਗੱਲ ਕੀਤੀ ਸੀ, ਅੱਜ ਕਿਹੜੇ ਅਕਾਲੀ ਦਲ ਨੂੰ ਤਗੜੇ ਹੋਣ ਦੀ ਗੱਲ ਕਰੋਗੇ?
ਜਿਹੜਾ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਵਾਲਾ ਜੀ,
ਉਹ ਕਿਹੜਾ ਹੋਊਗਾ? ਹੁਣ ਨਵਾਂ ਅਕਾਲੀ ਦਲ ਲੈ ਕੇ ਆ ਰਹੇ ਹੋ ਤੁਸੀਂ?
ਇਹਨਾਂ ਨੌਜਵਾਨਾਂ ਚੋਂ ਨਿਕਲਣਾ ਜੀ। ਤੁਸੀਂ ਦੇਖੋ,
ਕੀ ਸਿੰਘ ਸਾਹਿਬ ਲੈ ਕੇ ਆਉਣਗੇ?
ਸਿੰਘ ਸਾਹਿਬ ਹੋ ਸਕਦਾ,
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ।
ਅਸੀਂ ਤਾਂ ਸਿਰਫ ਯਤਨ ਕਰਨਾ ਜੀ, ਅਸੀਂ ਤਾਂ ਹੋਕਾ ਦੇਣਾ, ਚੌਕੀਦਾਰਾ ਕਰਨਾ ਹੈ, ਬਚ ਜਾਓ ਬਚ ਜਾਓ ਬਚ ਜਾਓ, ਜਾਗ ਜਾਓ ਜਾਗ ਜਾਓ ਜਾਗ ਜਾਓ, ਜਦੋਂ ਜਾਗ ਪਏ ਤੇ ਖੜਾ ਹੋ ਜਾਣਾ।
ਸਿੰਘ ਸਾਹਿਬ ਹੋ ਸਕਦਾ 2 ਤਰੀਕ ਨੂੰ ਜਿਹੜਾ ਹੁਕਮਨਾਮਾ ਹੋਇਆ, ਅਕਾਲੀ ਦਲ ਨੂੰ ਅਪੀਲ ਕੀਤੀ ਗਈ, ਸੰਗਤ ਨੂੰ ਅਪੀਲ ਕੀਤੀ ਗਈ ਸੀ ਕਿ ਅਕਾਲੀ ਦਲ ਦੇ ਨਾਲ ਜੁੜੋ। ਉਸ ਮੁਹਿੰਮ ਦੇ ਤਹਿਤ ਲੋਕਾਂ ਨੇ ਸਮਰਪਿਤ ਹੋ ਕੇ ਸੱਦਾ ਕਿ 33 ਲੱਖ ਵੋਟ ਜਿਹੜਾ ਮੈਂਬਰ ਜਿਹੜਾ ਬਣ ਗਏ ਹੋਣ।
ਉਹ ਤਾਂ ਅਕਾਲ ਤਖਤ ਸਾਹਿਬ ਦੀ 7 ਮੈਂਬਰੀ ਕਮੇਟੀ ਨੇ ਤਾਂ ਭਰਤੀ ਨਹੀਂ ਸ਼ੁਰੂ ਕੀਤੀ ਸੀ ਅਜੇ, ਜਦੋਂ ਭਰਤੀ ਸ਼ੁਰੂ ਕਰਨਗੇ ਫੇਰ ਉਹ ਆਉਣਗੇ।
ਅੱਛਾ ਸਿੰਘ ਸਾਹਿਬ, ਇੱਕ ਸਵਾਲ ਹੈ, ਇੱਕ ਨਾ ਵੀਡੀਓ ਬਣੀ ਸੀ ਜਿਹਦੇ ਵਿੱਚੋਂ ਕੁਝ ਅੰਸ਼ ਜਿਹੜੇ ਨੇ ਉਹ ਬਾਹਰ ਆਏ, ਜਿਹਦੇ ਵਿੱਚ ਕਿ ਤੁਹਾਡੀ ਵੀਡੀਓ ਵੀ ਸੀ।
ਉਹ ਮੈਂ ਕਈ ਵਾਰੀ ਕਹਿ ਚੁੱਕਿਆ ਜੀ, ਹਾਂ ਕਰ ਦੇਣ ਜੀ, ਕੋਈ ਗੱਲ।
ਉਹ ਵੀਡੀਓ ਸਾਰੀ ਜਾਰੀ ਹੋਣੀ ਚਾਹੀਦੀ ਹੈ।
ਜਥੇਦਾਰ ਸਾਹਿਬ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਨੂੰ ਜਿਹੜਾ ਦੇਖਦਾ, ਉਹਨੂੰ ਮਾਣ ਕਰਦੇ ਆ ਸਾਰੇ ਸਿੱਖ ਵੀ, ਦੂਸਰੇ ਧਰਮ ਦੇ ਵੀ। ਇਸ ਵੇਲੇ ਜੋ ਸਥਿਤੀ ਬਣੀ ਪਈ ਹੈ, ਇਧਰੋਂ ਬਿਆਨਬਾਜ਼ੀ, ਇਧਰੋਂ ਬਿਆਨਬਾਜ਼ੀ, ਭੰਬਲ ਭੂਸੇ ਵਾਲੀ ਸਥਿਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਭੰਬਲ ਪਾਸੇ ਵਾਲੀ ਸਥਿਤੀ ਜਿਹੜੀ ਹੈ ਸਿਰਫ 8-10 ਲੋਕਾਂ ਨੇ ਪੈਦਾ ਕੀਤੀ ਹੈ, ਬਹੁਤਿਆਂ ਨੇ ਨਹੀਂ ਕੀਤੀ।
ਉਹ ਚਾਹੁੰਦੇ ਕੀ ਨੇ?
ਬਹੁਤੇ ਅੱਜ ਵੀ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਜੁੜੇ।
ਉਹਦਾ ਤੁਹਾਡਾ ਸੁਨੇਹਾ ਕੀ ਹੈ ਸੰਗਤਾਂ ਨੂੰ, ਸਿੱਖਾਂ ਨੂੰ ਪੂਰੇ ਵਿਸ਼ਵ ਦੇ ਵਿੱਚ?
ਇਹੋ ਹੀ ਸੁਨੇਹਾ ਹੈ ਕਿ ਜਾਗੋ, ਹੁਣ ਸੌਣ ਦਾ ਵਕਤ ਨਹੀਂ ਹੈ, ਆਪਣੀਆਂ ਪੰਥਕ ਸੰਸਥਾਵਾਂ ਬਚਾਈਏ, ਸਿਧਾਂਤ ਬਚਾਈਏ।
ਸਿੰਘ ਸਾਹਿਬ, ਦਿੱਲੀ ਦੇ ਵਿੱਚ ਤੁਸੀਂ 10 ਬੰਦੇ ਗਏ ਸੀ, 2 ਦਿੱਲੀ ਦੇ ਤਾਂ ਸਾਬਤ ਕਰ ਦਿੱਤੇ ਸੀ, ਮਤਲਬ ਜਿਹੜੇ 8 ਜਿਹੜੇ ਪੰਜਾਬ ਦੇ ਨੇ ਉਹ ਕਿਹੜੇ ਨੇ?
ਭਾਈ ਅੰਮ੍ਰਿਤਪਾਲ ਸਿੰਘ ਮੇਰੇ ਨਾਲੋਂ 100 ਗੁਣਾ ਵੱਧ ਤੁਸੀਂ ਜਾਣਦੇ ਹੋ।
ਇੱਕ ਸਿੰਘ ਸਾਹਿਬ, ਇੱਕ ਮਿੰਟ।
ਪਹਿਲੋਂ ਹੋ ਚੁੱਕੀਆਂ ਨੇ, ਇੱਕ ਲੁਧਿਆਣਾ, ਦੂਸਰੀ ਫਰੀਦਕੋਟ ਤੇ ਤੀਸਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਹੋ ਰਹੀ ਹੈ। ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀਆਂ ਮਿੱਥੇ ਪ੍ਰੋਗਰਾਮ ਮੁਤਾਬਕ। ਪਰ ਵਿਚਾਰ ਗੋਸ਼ਟੀਆਂ ਦਾ ਇਹ ਸਿਲਸਿਲਾ ਬੰਦ ਨਹੀਂ ਹੋਣਾ। ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਦੇ ਰਹਾਂਗੇ।
ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਹਾਜ਼ਰੀਨ ਹੈ, ਮੰਚ ਤੇ ਬੈਠੇ ਹੈ, ਇੱਕ ਵਾਰੀ ਦਾਸ ਦੀ ਫਿਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਸਰਦਾਰ ਮੇਜਰ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ ਔਰ ਸਰਦਾਰ ਪਰਮਪਾਲ ਸਿੰਘ ਵੀ ਜ਼ਿਕਰ ਕਰਕੇ ਗਏ ਨੇ, ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 100% ਸਹਿਮਤ ਹਾਂ। ਵਾਕਈ ਇਹ ਜਿਹੜੀ ਲੜਾਈ ਹੈ, ਇਹ ਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਹੈ। ਸਾਰਾ ਮੀਡੀਆ ਇੱਥੇ ਖੜੋਤਾ ਹੈ ਔਰ ਨਾ ਹੀ ਇਹ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਭਗੌੜਿਆਂ ਦੀ ਕੰਗਣਾ ਰਣੌਤ ਹੈ। ਇਹ ਲੜਾਈ ਸਿਧਾਂਤਾਂ ਦੀ ਹੈ। ਇਹ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ, ਉਹਦੀ ਮਾਨ ਮਰਿਆਦਾ ਦੀ ਹੈ, ਉਹਦੇ ਮਾਨ ਸਨਮਾਨ ਦੀ ਹੈ। 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਸ਼ਲਾਘਾ ਹੋਈ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ, ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ, ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਪੁੱਛਣ ਲੱਗ ਪਏ, ਕੀ ਹੈ ਅਕਾਲ ਤਖਤ ਸਾਹਿਬ, ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ? ਅਕਾਲ ਤਖਤ ਸਾਹਿਬ ਕਿਸ ਨੇ ਸਿਰਜਿਆ ਹੈ, ਕਦੋਂ ਸਿਰਜਿਆ ਹੈ? ਔਰ ਇਹ ਜਾਣਕਾਰੀਆਂ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੂਗਲ ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਈ, ਜੋ ਸਾਡੇ ਵਾਸਤੇ ਮਾਣ ਵਾਲੀ ਗੱਲ ਸੀ। ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ, ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੂੰ। ਸ੍ਰੀ ਅਕਾਲ ਤਖਤ ਸਾਹਿਬ ਦੀ ਇੰਨੀ ਮਹਿਮਾ, ਇੰਨਾ ਗੁਣਗਾਨ, ਇਹ ਤਾਂ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ।
ਔਰ ਕਈ ਏਜੰਸੀਆਂ ਵੀ ਫਿਕਰਮੰਦ ਹੋ ਗਈਆਂ ਕਿ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰੱਥ ਹੈ ਤੇ ਇਹਦੀ ਸਮਰੱਥਾ ਦਾ ਗੁਣਗਾਨ ਦੁਨੀਆ 'ਚ ਹੋਣ ਲੱਗ ਪਿਆ। ਅੱਜ ਤਾਂ ਇੱਕ ਟੋਲੇ ਲਈ ਚੁਣੌਤੀ ਬਣਿਆ ਹੈ, ਇਹ ਸਰਕਾਰਾਂ ਲਈ ਵੀ ਚੁਣੌਤੀ ਬਣ ਸਕਦੀ। ਉਹਨਾਂ ਨੇ ਵੀ ਜਾਲ ਬੁਣਨੇ ਸ਼ੁਰੂ ਕਰਤੇ। ਇਹਦੀ ਅਜ਼ਮਤ ਨੂੰ, ਇਹਦੀ ਤਾਕਤ ਨੂੰ ਕਿਵੇਂ ਘੱਟ ਕਰਕੇ ਦਰਸਾਇਆ ਜਾਵੇ। ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ, ਬੜਾ ਤੇਜ਼ੀ ਨਾਲ ਵਾਇਰਲ ਹੋਇਆ। ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੱਦਾਂ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ, ਨਹੀਂ ਬੰਨਿਆ ਜਾ ਸਕਦਾ, ਇਹਦਾ ਘੇਰਾ ਸੀਮਤ ਨਹੀਂ ਕੀਤਾ ਜਾ ਸਕਦਾ। ਔਰ ਦੁਨੀਆ ਦੇ ਵਿੱਚ ਫਿਰ ਚੱਲ ਪਈ, ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸੁਹਿਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਬੰਨਿਆ ਨਹੀਂ ਜਾ ਸਕਦਾ। 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸੀਮਾਵਾਂ ਜਿਹੜੀਆਂ ਚਾਰ ਦੀਵਾਰੀ ਤੱਕ ਹੈ, ਉਹਨਾਂ ਨੇ ਪੂਰਾ ਟਿੱਲ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾਤੀ ਕਿ ਜੀ ਇਹ ਮਤਾ ਤਾਂ ਰੱਦ ਹੋ ਗਿਆ ਸੀ। ਕਿੰਨੀ ਕਮਾਲ ਦੀ ਗੱਲ ਹੈ ਵੀ ਇਹ ਮਤਾ ਰੱਦ ਕਰ ਦਿੱਤਾ ਸੀ ਅਸੀਂ। ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ, ਇਹ ਮਤਾ ਅਸੀਂ ਰੱਦ ਕਰ ਚੁੱਕੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਵੀ ਕਮਾਲ ਦੀ ਗੱਲ ਹੈ ਨਾ। ਜਿਹੜੇ ਸਿੱਖਾਂ ਨੇ, ਜਿਹੜੀਆਂ ਪੰਥ ਦੀਆਂ ਜਮਾਤਾਂ ਨੇ, ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ, ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ, ਸਭਾ ਸੁਸਾਇਟੀਆਂ ਨੇ ਇਹ ਦੱਸਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਉਹਨਾਂ ਵਿੱਚੋਂ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ, ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ, ਆਪ ਦਾ ਜਲੂਸ ਆਪ ਹੀ ਕਢਾਇਆ। ਔਰ ਇੱਕ ਟੋਲੇ ਨੇ ਦਬਾਅ ਪਾ ਕੇ ਇਹ ਖਬਰ ਨਸ਼ਰ ਕਰਵਾਈ ਵੀ ਫਟਾਫਟ ਕਰੋ, ਇਹ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ, ਮੀਡੀਆ ਦੇ ਉੱਤੇ ਚੱਲ ਰਿਹਾ ਹੈ, ਖਬਰ ਪ੍ਰਸਾਰਿਤ ਕਰੋ। ਵੀ ਅਸੀਂ ਤਾਂ ਜੀ 3-4 ਮਹੀਨਿਆਂ ਬਾਅਦ ਹੀ ਕਹਿ ਦਿੱਤਾ ਸੀ ਕਿ ਨਹੀਂ ਨਹੀਂ, ਅਕਾਲ ਤਖਤ ਸਾਹਿਬ ਦੀ ਸੀਮਾ ਹੈ, ਇਹਦੀ ਵਿਸ਼ਾਲ ਸੀਮਾ ਨਹੀਂ ਹੈ, ਥੋੜੀ ਸੀਮਾ। ਇਹ ਹੈਰਾਨੀਜਨਕ ਵਰਤਾਰਾ ਹੈ।
ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ, ਪਹਿਲਾਂ ਉੱਚਾ ਹੋਇਆ। ਜਦੋਂ ਇਹ ਮਤਾ ਵਾਇਰਲ ਹੁੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ, ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ, ਪਰ 2 ਘੰਟਿਆਂ ਬਾਅਦ ਹੀ ਜਦੋਂ ਰੱਦ ਕਰ ਦਿੱਤਾ ਤੇ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ, ਖਬਰ ਨਸ਼ਰ ਹੋਈ, ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾਂ ਕੀਤਾ ਹੈ, ਉੱਚਾ ਨਹੀਂ ਕੀਤਾ ਹੈ। ਔਰ ਮੈਨੂੰ ਇਹ ਵੀ ਪਤਾ ਹੈ ਕਿ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ, ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ, ਦਬਾਅ ਪਾ ਕੇ ਕਰਾਈ ਗਈ ਨਸ਼ਰ, ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਲਾਲ ਨੂੰ ਉੱਚਾ ਚੁੱਕਣ ਦੇ ਲਈ ਯਤਨਸ਼ੀਲ ਹੈ, ਮੈਨੂੰ ਪਤਾ ਹੈ। ਉਹ ਨਹੀਂ ਕੋਈ ਐਸੀ ਗੱਲ ਕਰ ਸਕਦੇ ਜਿਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਜਾਂ ਮਲਾਲ ਜਿਹੜਾ ਉਹ ਡਾਊਨ ਹੋਵੇ। ਪਰ ਜਦੋਂ ਦਬਾਅ ਹੀ ਇੰਨਾ ਪਾਇਆ ਜਾਂਦਾ, ਫੋਰਸ ਹੀ ਇੰਨਾ ਕੀਤਾ ਜਾਂਦਾ ਕਿ ਖੰਡਨ ਕਰੋ ਇਹਦਾ, ਇਹ ਕਰਨਾ ਪੈਂਦਾ, ਮਜਬੂਰੀ 'ਚ ਕਰਨਾ ਪੈਂਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦਾ ਸਵਾਲ ਹੈ। ਗਿਆਨੀ ਹਰਪ੍ਰੀਤ ਸਿੰਘ ਵਰਗੇ 100 ਆਏ ਤੇ 100 ਗਏ। ਸ੍ਰੀ ਅਕਾਲ ਤਖਤ ਸਾਹਿਬ ਦੁਨੀਆ ਦੇ ਵਿੱਚ ਇੱਕੋ ਹੈ ਤੇ ਇੱਕੋ ਹੀ ਰਹੇਗਾ।
ਬੋਲੇ ਸੋ ਨਿਹਾਲ।
ਇੱਕੋ ਹੈ ਤੇ ਇੱਕੋ ਰਹੇਗਾ। ਔਰ ਇਹਦੀ ਤਾਕਤ ਨੂੰ ਘਟਾ ਕੇ ਵੇਖਣਾ ਇਹ ਅਪਰਾਧ ਦੀ ਸ਼੍ਰੇਣੀ ਚ ਆਉਂਦਾ ਹੈ, ਗੁਨਾਹ ਦੀ ਸ਼੍ਰੇਣੀ ਚ ਆਉਂਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ। ਦਿੱਲੀ ਦੇ ਤਖਤ ਦੀਆਂ ਸੀਮਾਵਾਂ ਹੋ ਸਕਦੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਨਹੀਂ ਹੈ। ਪਰ ਕਿੰਨੀ ਕਮਾਲ ਦੀ ਗੱਲ ਹੈ, ਅਸੀਂ ਵਿਅਕਤੀਆਂ ਪਿੱਛੇ ਆਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਤੁਰ ਪਏ। ਪਹਿਲਾਂ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜ਼ੋਰ ਸ਼ੋਰ ਦੇ ਨਾਲ ਰੌਲਾ ਪਾਇਆ। ਕੀ ਰੌਲਾ ਪਾਇਆ? ਕਿ ਜਥੇਦਾਰਾਂ ਦੇ ਹੁਕਮ ਨੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ, ਇੱਕ ਵਿਅਕਤੀ ਨੂੰ ਅਕਾਲੀ ਦਲ ਮੰਨ ਲਿਆ। ਚੀਕ ਚੀਕ ਕੇ ਕਿਹਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ, ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ, ਬੀਜੇਪੀ ਮਗਰ ਲੱਗ ਕੇ ਕਰਤਾ ਜੀ, ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ, ਆਰਐਸਐਸ ਮਗਰ ਲੱਗ ਕੇ ਕਰਤਾ ਜੀ। ਵੀ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ? ਇੱਥੇ ਹੀ ਨਹੀਂ ਰੁਕੇ, ਹੁਣ ਇਹ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ। ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ।
ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ। ਕੌਮ ਹੀ ਖਤਮ ਕਰਤੀ ਜੀ 2 ਤਰੀਕ ਦੇ ਹੁਕਮਨਾਮੇ ਨੇ, ਕੌਮ ਹੀ ਖਤਮ। ਕੌਣ ਹੈ ਕੌਮ? ਇੱਕ ਵਿਅਕਤੀ ਕੌਮ ਹੈ? ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਹੈ? ਕਿੱਡੀ ਕਮਾਲ ਦੀ ਗੱਲ ਹੈ। ਮੈਨੂੰ ਲੱਗਦਾ ਜੇ ਇਹੀ ਵਰਤਾਰਾ ਰਿਹਾ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਾ। ਵੈਸੇ ਮੰਨਣ ਤਾਂ ਲੱਗ ਪਏ ਆ, ਗੁਰੂ ਹੀ ਆ ਸਾਡਾ। ਨਾ ਇਸ ਤਰ੍ਹਾਂ ਕਰੋ। ਇਹ ਸੰਸਥਾਵਾਂ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਪਤਾ ਕਿਸ ਵਾਸਤੇ ਬਣਾਈ? ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ, ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ ਦਾਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਸ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ, ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲ ਬਾਲੇ ਕਰਨੇ ਆ ਦੁਨੀਆ 'ਚ। ਇਸ ਲਈ ਇਹ ਸੰਸਥਾ ਬਣਾਈ ਗਈ ਸੀ। ਕੇਵਲ ਗੁਰਦੁਆਰਾ ਪ੍ਰਬੰਧ ਲਈ ਨਹੀਂ ਸੀ ਬਣਾਈ। ਪ੍ਰਬੰਧ ਤਾਂ ਪੁਜਾਰੀ ਕਰ ਹੀ ਰਹੇ ਸੀ, ਮਹੰਤ ਕਰ ਹੀ ਰਹੇ ਸੀ। ਇਹ ਸੰਸਥਾ ਇਸ ਲਈ ਬਣਾਈ ਗਈ ਸੀ ਤਾਂ ਕਿ ਸਿੱਖ ਸੰਕਲਪ ਦੀ ਰਾਖੀ ਹੋ ਸਕੇ, ਸਿੱਖ ਸਿਧਾਂਤ ਦੀ ਰਾਖੀ ਹੋ ਸਕੇ, ਸਿੱਖ ਪਰੰਪਰਾ ਦੀ ਰਾਖੀ ਹੋ ਸਕੇ, ਸਿੱਖ ਮਰਿਆਦਾ ਦੀ ਰਾਖੀ ਹੋ ਸਕੇ। ਇਸ ਲਈ ਇਹ ਸੰਸਥਾ ਬਣਾਈ ਗਈ ਸੀ। ਅਸੀਂ ਕੀ ਕਰ ਰਹੇ? ਇਹ ਸਾਨੂੰ ਸੋਚਣਾ ਪਏਗਾ। ਮੈਂ ਫਿਰ ਕਹਿ ਦਿਆਂ, ਦੇਖੋ, ਵੱਡੀ ਗਿਣਤੀ 'ਚ ਅੱਜ ਦੀ ਇਸ ਵਿਚਾਰ ਗੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ। ਮੈਂ ਹਰ ਜਗ੍ਹਾ ਹੀ ਇਹ ਗੱਲ ਕਹਿਣਾ ਕਿ ਨੌਜਵਾਨੋ, ਉੱਠੋ। ਹੁਣ ਤੁਹਾਡੇ ਬਿਨਾਂ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਹੈ। ਤੁਹਾਡੇ ਕੋਲ ਵਿਜ਼ਨ ਹੈ, ਤੁਹਾਡੇ ਕੋਲ ਜੋਸ਼ ਹੈ, ਤੁਹਾਡੇ ਕੋਲ ਸੋਚ ਹੈ, ਤੁਹਾਡੇ ਕੋਲ ਹਿੰਮਤ ਹੈ। ਤੇ ਜੇ ਅਸੀਂ ਨਾ ਉੱਠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ। ਮੈਂ ਕਈ ਵਾਰੀ ਕਿਹਾ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੀ ਮਨੁੱਖਾ ਸਰੀਰ ਦੇ ਵਿੱਚ ਰੀੜ੍ਹ ਦੀ ਹੱਡੀ। ਤੇ ਜਰਾ ਜਿੰਨੀ ਵੀ ਇਹ ਰੀੜ੍ਹ ਦੀ ਹੱਡੀ ਡੈਮੇਜ ਹੋ ਗਈ ਨਾ, ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਜਿਵੇਂ ਕਿਸੇ ਤੋਂ, ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ। ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ ਹੈ ਤੇ ਗੁਰੂ ਨੇ ਸਾਨੂੰ ਮਾਫ ਨਹੀਂ ਕਰਨਾ ਹੈ। ਗੁਰੂ ਨੇ ਸਾਨੂੰ ਮਾਫ ਨਹੀਂ ਕਰਨਾ। ਇਹ ਸਾਡੀ ਇੰਸਟੀਟਿਊਸ਼ਨ ਹੈ, ਇਹ ਸਾਡੀ ਇੰਸਟੀਟਿਊਸ਼ਨ ਹੈ। ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ, ਕਰਪਸ਼ਨ, ਬੇਈਮਾਨੀ, ਇਹ ਛੋਟੇ ਮਸਲੇ ਨੇ।
ਸਿਧਾਂਤ ਦੇ ਉੱਤੇ ਹਮਲਾ, ਸਿਧਾਂਤ ਦਾ ਕਚੁੰਬਰ ਕੱਢਣਾ, ਸਿਧਾਂਤ ਨੂੰ ਪਿੱਠ ਦੇਣੀ, ਇਹ ਬਹੁਤ ਵੱਡੇ ਮਸਲੇ। ਕੁਝ ਅਧਿਕਾਰੀ ਖਾ ਗਏ, ਨਹੀਂ ਖਾ ਗਏ, ਕੁਝ ਅਹੁਦੇਦਾਰ ਖਾ ਗਏ, ਨਹੀਂ ਖਾ ਗਏ, ਕੋਈ ਗੱਲ ਨਹੀਂ, ਪੈਸਾ ਖਾਧਾ ਨਾ, ਹੋਰ ਆ ਜਾਏਗਾ। ਪਰ ਜੇ ਇਹ ਸਿਧਾਂਤ ਨੂੰ ਡੈਮੇਜ ਕਰਨ ਲੱਗ ਗਏ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ, ਇਹ ਸਾਡੇ ਲਈ ਬਹੁਤ ਘਾਤਕ ਹੋਣਾ, ਬਹੁਤ ਘਾਤਕ ਹੋਣਾ। ਤਾਂ ਸੰਸਾਰ ਹੈ, ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਣ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਨੂੰ ਉਜਾੜਨ ਵਾਲੇ ਵੀ ਬੈਠੇ ਹੈ, ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਹੈ। ਫੇਰ ਹੀ ਸੰਸਾਰ ਚੱਲ ਰਿਹਾ, ਫੇਰ ਹੀ ਦੁਨੀਆ ਚੱਲ ਰਹੀ ਹੈ। ਬਾਹਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ, ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ, ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ। ਮੈਂ ਇਹੋ ਗੱਲ ਕਹੀ ਹੈ ਕਿ ਮੈਂ ਹੁਣ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ, ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ। ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ, ਫਿਰ ਜਾਈ ਜਾਓ। ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ, ਬਸ ਇਦੋਂ ਥੱਲੇ ਨਹੀਂ ਡਿੱਗਣਗੇ, ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ, ਮੂੰਹ ਤੇ ਦਾੜ੍ਹੀਆਂ, ਇੱਥੋਂ ਥੱਲੇ ਨਹੀਂ ਜਾ ਸਕਦੇ। ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ, ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਸ਼ਾਂਤ ਹੋ ਜਾਣਾ ਚਾਹੀਦਾ। ਤੇ ਜਾਂ ਫਿਰ ਤਿਆਰੀ ਕਰ ਲਓ ਵੀ ਠੀਕ ਹੈ, ਕਮਰ ਕਸਾ ਕਰ ਲਓ ਵੀ ਉਤਰਾਂ ਦੇ ਚੱਕਰ 'ਚ ਇਹਨਾਂ ਦੇ ਬਰਾਬਰ, ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ, ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ। ਹੋ ਕੀ ਰਿਹਾ? ਮੈਂ ਬੋਲਦਾ, ਉਹ ਬੋਲਦੇ ਆ, ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖ ਰਹੇ। ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ। ਜੇ ਉਹ ਸਿਆਣੇ ਨਹੀਂ ਤੇ ਘੱਟੋ ਘੱਟ ਅਸੀਂ ਸਿਆਣੇ ਬਣਨਾ। ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇਣਾ। ਸਿੱਟ ਲੈਣ ਚਿੱਕੜ, ਡਿੱਗ ਪੈਣ ਜਿੰਨਾ ਥੱਲੇ ਡਿੱਗਦਾ। ਅਸੀਂ ਹੁਣ ਸਿਧਾਂਤਾਂ ਦੀ ਗੱਲ ਕਰਨੀ ਹੈ, ਮਰਿਆਦਾ ਦੀ ਗੱਲ ਕਰਨੀ ਹੈ, ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ, ਕਿਹੜਾ ਏਜੰਡਾ ਲੈ ਕੇ ਤੁਰਨਾ ਹੈ ਤੁਹਾਡੀ ਸੰਮਤੀ ਦੇ ਨਾਲ, ਅਸੀਂ ਇਹਦੀ ਗੱਲ ਕਰਨੀ ਹੈ। ਤੁਹਾਡੇ ਦਿਲਾਂ 'ਚ ਕੀ ਹੈ, ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ, ਅਸੀਂ ਉਹਨੂੰ ਲੈ ਕੇ ਚੱਲਣਾ, ਜਿਹੜੀਆਂ ਸਾਡੀ ਕੌਮ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾ ਸਕੇ, ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ, ਫਿਰ ਬਹਾਲ ਕਰ ਸਕੇ। ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ। ਜੇ ਸਾਥ ਮਿਲੇਗਾ ਤੇ ਅਸੀਂ ਕਰਾਂਗੇ, ਅਸੀਂ ਵੀ ਚੁੱਪ ਕਰਕੇ ਬਹਿ ਜਾਵਾਂਗੇ, ਭਾਈ ਠੀਕ ਹੈ, ਜਿਵੇਂ ਚੱਲਦਾ ਚੱਲੀ ਜਾਣ। ਪਰ ਸਾਡੀ ਖਾਮੋਸ਼ੀ ਸਾਨੂੰ ਬਰਬਾਦ ਕਰ ਦੇ, ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇ। ਇਸ ਕਰਕੇ ਉੱਠੋ ਤੇ ਉੱਠ ਕੇ ਕਾਫਲੇ ਬੰਨ੍ਹ ਕੇ ਤੁਰੋ। ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾਵਾਂਗੇ, ਬਿਲਕੁਲ ਜਾਵਾਂਗੇ, ਪਿੰਡ ਪਿੰਡ, ਬਿਲਕੁਲ ਪਿੰਡ ਪਿੰਡ ਜਾਵਾਂਗੇ। ਹੁਣ ਅਸੀਂ ਦੱਸਾਂਗੇ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ, ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ। ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ, ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ। ਮੈਂ ਕੱਲ੍ਹ ਪਰਸੋਂ ਵੀ ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਪੜ੍ਹੀ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ, ਜੇ ਘਰ ਭੰਨੈ ਬਾਹਰੋਂ ਕੌਣ ਰੱਖਣਹਾਰ। ਤੇ ਪਹਿਰੇਦਾਰੀ ਘਰ ਨੂੰ ਭੰਨਣ ਤੇ ਆ ਜੇ ਤੇ ਫਿਰ ਘਰ ਨੂੰ ਕੌਣ ਬਚਾ ਸਕਦਾ ਹੈ? ਜੇ ਘਰ ਦਾ ਮੈਂਬਰ ਹੀ ਘਰ 'ਚ ਚੋਰੀ ਕਰਨ ਲੱਗ ਜੇ, ਬਰਕਤ ਪੈ ਸਕਦੀ ਹੈ? ਜੇ ਘਰ ਦਾ ਮੈਂਬਰ ਘਰ 'ਚੋਂ ਪੈਸੇ ਚੋਰੀ ਕਰਨ ਲੱਗ ਜੇ, ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਧਾਂ ਦੇ ਵਿੱਚ ਸੁਰਾਖ ਕਰਨ ਲੱਗ ਜੇ, ਮੋਰੀਆਂ ਕਰਨ ਲੱਗ ਜੇ, ਘਰ ਬਚ ਸਕਦਾ ਹੈ? ਬਿਲਕੁਲ ਵੀ ਨਹੀਂ ਬਚ ਸਕਦਾ। ਅੱਜ ਉਹ ਪੋਜੀਸ਼ਨ ਹੋਈ ਪਈ ਹੈ। ਔਰ ਜਿਹੜੇ ਮੋਰੀਆਂ ਕਰ ਰਹੇ ਹੈ, ਜਿਹੜੇ ਮੋਰੀਆਂ ਕਰ ਰਹੇ ਹੈ, ਇਹਨਾਂ ਨੂੰ ਸਮਝ ਨਹੀਂ ਹੈ ਸਿਧਾਂਤਾਂ ਦੀ, ਇਹਨਾਂ ਨੂੰ ਸਮਝ ਨਹੀਂ ਹੈ ਪਰੰਪਰਾਵਾਂ ਦੀ, ਔਰ ਇਹ ਦਾਖਲ ਕਰ ਲਏ ਗਏ ਨੇ ਘਰ ਦੇ ਅੰਦਰ, ਇਹਨਾਂ ਨੂੰ ਪਰਿਵਾਰਕ ਮੈਂਬਰ ਮੰਨ ਲਿਆ ਗਿਆ। ਕਿਸ ਕਰਕੇ ਮੰਨ ਲਿਆ ਗਿਆ? ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ, ਕਿਸੇ ਨੂੰ ਕਾਸੇ ਕਰਕੇ ਮੰਨ ਲਿਆ ਗਿਆ, ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ। ਇਹ ਤਾਂ ਸਾਡੇ ਮੈਂਬਰ ਹੈ, ਤੇ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ। ਇਸ ਕਰਕੇ ਸਾਧ ਸੰਗਤ ਜੀ, ਖਾਸ ਤੌਰ ਤੇ ਨੌਜਵਾਨ ਵੀਰੋ, ਉੱਠੀਏ, ਕਾਫਲੇ ਬੰਨ੍ਹ ਕੇ ਤੁਰੀਏ। ਜਿੱਥੇ ਜਿੱਥੇ ਤੁਹਾਡਾ ਦਾਇਰਾ ਹੈ, ਉਸ ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ। ਮੈਨੂੰ ਲੱਗਦਾ ਕਿ ਜਿੰਨੇ ਨੌਜਵਾਨ ਬੈਠੇ ਆ, ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ, ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ। ਬਹੁਤਾ ਨਹੀਂ, ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ, ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ। ਵੈਸੇ ਵੀ ਅਸੀਂ 5-5, 6-6 ਘੰਟੇ ਸਮਾਂ ਦਿੰਦੇ ਹਾਂ, 7-7 ਘੰਟੇ ਸਮਾਂ ਦਿੰਦੇ ਹਾਂ, ਪਰ ਕੌਮ ਲਈ, ਪੰਥ ਲਈ, ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ ਦੇ ਉੱਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ। ਤੇ ਜਿਹੜਾ ਇਹਨਾਂ ਦਾ ਝੂਠਾ ਜਿਹਾ IT wing ਬਣਾਇਆ ਨਾ 20-30 ਬੰਦਿਆਂ ਦਾ, ਅਸੀਂ ਹਵਾ ਦੇ ਵਿੱਚ ਜਿਵੇਂ ਤਿਣਕੇ ਉੱਡਦੇ ਆ ਨਾ, ਐਂ ਉਡਾ ਦਿਆਂਗੇ।
ਸਤਿ ਸ੍ਰੀ ਅਕਾਲ।
ਬਸ ਇੰਨੀ ਕੁ ਬੇਨਤੀ ਹੈ ਨੌਜਵਾਨਾਂ ਨੂੰ, ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ, ਪੰਥ ਲਈ ਔਰ ਸਿਧਾਂਤਾਂ ਲਈ, ਮਰਿਆਦਾ ਲਈ ਇਹ ਕੱਢ ਲਓ।
ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ। ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਇਹ ਜਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਸਨ, ਬੜਾ ਉਹਨਾਂ ਦਾ ਵਿਜ਼ਨ ਸੀ। ਔਰ ਮੈਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾ ਸੰਭਾਲ ਨਿਭਾਉਂਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸੀ ਔਰ ਅੱਛੀ ਨੇਕ ਤੇ ਪੰਥਕ ਹੱਕ ਦੇ ਵਿੱਚ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ। ਉਹ ਸਾਡੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ। ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਕਿ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ ਸਿਲਸਿਲਾ ਪ੍ਰਾਰੰਭ ਕੀਤਾ ਗਿਆ ਵਿਚਾਰ ਗੋਸ਼ਟੀਆਂ ਰਾਹੀਂ। ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਟੋੜ ਜਾਂ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ, ਨੌਜਵਾਨ ਵੀਰ ਹੈ, ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ, ਇਵੇਂ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਦਾਇਰਾ ਬਣਾ ਲੈਣਾ। ਤੇ ਜਦੋਂ ਅਸੀਂ ਇਕੱਠੇ ਹੋ ਕੇ ਅਸੀਂ ਦਹਾੜ ਮਾਰਾਂਗੇ ਨਾ, ਤੇ ਆਪੇ ਹੀ ਸਮੱਸਿਆਵਾਂ ਭੱਜ ਜਾਣਗੀਆਂ ਆਪੇ ਹੀ। ਦੇਖੋ ਕਿੱਡੀ ਕਮਾਲ ਦੀ ਗੱਲ ਹੈ। ਅਸੀਂ ਸਟੇਜਾਂ ਤੋਂ ਨੌਜਵਾਨਾਂ ਤੋਂ ਨਾਅਰੇ ਲਵਾਉਂਦੇ ਰਹੇ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਔਰ ਅੱਜ ਵੱਡੇ ਵੱਡੇ ਜਿਹੜੇ ਇਹ ਅਖਵਾਉਂਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ, ਇਹ ਵੀ ਨਾਅਰੇ ਲਵਾਉਂਦੇ ਸੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਤੇ ਅੱਜ ਅਕਾਲ ਤਖਤ ਦਾ ਦਾਇਰਾ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਪਦੇ ਜਿਹੜੇ ਬੌਸ ਦਾ ਦਾਇਰਾ ਇਹਨਾਂ ਨੂੰ ਵੱਡਾ ਲੱਗਣ ਲੱਗ ਪਿਆ। ਸੋ ਸਾਧ ਸੰਗਤ ਜੀ, ਸੋਚ ਤਕੜੀ ਕਰੀਏ, ਕਾਫਲਾ ਬੰਨ੍ਹ ਕੇ ਤੁਰੀਏ, ਵਾਹਿਗੁਰੂ ਕਿਰਪਾ ਕਰੂਗਾ, ਗੁਰੂ ਸਹਾਈ ਹੋਊਗਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।